ਵਿਦੇਸ਼ ਵਿੱਚੋਂ ਆਪਣੇ ਮਾਂ ਪਿਓ ਨੂੰ ਦੇਖੋ 6 ਸਾਲਾਂ ਬਾਅਦ ਪੁੱਤ ਮਿਲਣ ਆਇਆ ਤੇ ਮਾਂ ਪਿਓ ਦੀ ਦੇਖੋ ਕਿਵੇਂ ਰੂਹ ਖੁਸ਼ ਹੋ ਗਈ। ਰਿਸ਼ਤੇਦਾਰਾਂ ਨੇ ਦੇਖੋ ਕਿੰਨਾ ਚਾਅ ਮਨਾਇਆ ਇਸ ਵੀਰ ਦੇ ਆਉਣ ਤੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਪਰਿਵਾਰਾਂ ਦੀਆਂ ਨਾ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਮਿਹਨਤ ਕਰਨੀ ਪੈਂਦੀ ਹੈ। ਉਸ ਰੋਟੀ ਦੇ ਖਾਤਰ ਬੰਦੇ ਨੂੰ ਕੀ ਕੀ ਨਹੀਂ ਕਰਨਾ ਪੈਂਦਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਜਦੋਂ ਵੀ ਮੀਂਹ ਆਉਂਦਾ ਨਾ ਤਾਂ ਅੰਦਰ ਪਾਣੀ ਪਾਣੀ ਹੋ ਜਾਂਦਾ ਸੀਗਾ ਤੇ ਵੀਰ ਨੇ ਦੇਖੋ ਯਾਰ ਕਮਾਲ ਦੀ ਚੀਜ਼ ਤਿਆਰ ਕੀਤੀ ਹੈ, ਪਾਣੀ ਹੁਣ ਭੋਰਾ ਵੀ ਨਹੀਂ ਜਾਂਦਾ ਅੰਦਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਮਿਹਨਤ ਬੰਦੇ ਨੂੰ ਜੀਣਾ ਸਿਖਾਉਂਦੀ ਹੈ ਤੇ ਨਾਲ ਦੀ ਨਾਲ ਸੁਪਨੇ ਵੀ ਪੂਰੇ ਕਰਾ ਦਿੰਦੀ ਹੈ। ਹਿੰਮਤ ਨਹੀਂ ਹਾਰਨੀ ਚਾਹੀਦੀ, ਸਾਰੇ ਸੁਪਨੇ ਪੂਰੇ ਹੋ ਜਾਂਦੇ ਨੇ ਬੰਦੇ ਦੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਸ਼ੌਂਕ ਦਾ ਬਈ ਕੋਈ ਮੁੱਲ ਨਹੀਂ ਹੁੰਦਾ ਤੇ ਬਾਈ ਨੇ ਨਾ ਮਰੂਤੀ ਉੱਤੇ ਫੁੱਲ ਲਾ ਕੇ ਨਾ ਦੇਖੋ ਆਪਣੀ ਰੀਝ ਪੂਰੀ ਕੀਤੀ ਹੈ ਯਾਰ।
ਬਥੇਰੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਜਾਂਦੇ ਨੇ ਤੇ ਬਾਈ ਨੂੰ ਤਾਂ ਇਹਦੇ 'ਤੇ ਹੀ ਸਕੂਨ ਆਉਂਦਾ ਗਾ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।